ਬਈ ਕੱਲੀ ਆਹ ਬੈਠਕ ਬਚੀ ਆ ਡਿੱਗਣ ਕਣੀਓਂ, ਇਹ ਚੋਂਦੀ ਆ ਇਹ ਵੀ। ਬੈੱਡ ਬੁੱਡ ਖਰਾਬ ਹੋ ਗਏ ਇਹਦੇ, ਦੋ ਤਿੰਨ ਖੰਡ ਇੱਥੇ ਕੜੀਆਂ ਡਿੱਗ ਗਈਆਂ ਤੀ। ਆਹ ਮੋਗੇ ਹੋ ਰਹੇ ਨੇ ਕਿਵੇਂ ਕਿਵੇਂ, ਇੱਥੇ ਕੜੀਆਂ ਡਿੱਗਣ ਵਾਲੀਆਂ ਨੇ, ਸਾਰੀ ਤੂੜੀ ਖਰਾਬ ਹੋ ਗਈ ਯਾਰ। ਹੈਂ, ਉਧਰ ਸਾਰਾ ਡੰਗਰਾਂ ਵਾਲਾ ਬਰਾਂਡਾ ਡਿੱਗ ਗਿਆ, ਕੰਧ ਡਿੱਗ ਗਈ ਨਾਲੇ। ਆ ਜਿਹੜਾ ਰਾਤ 2 ਤਰੀਕ ਦੀ ਰਾਤ ਨੂੰ ਮੀਂਹ ਆਇਆ ਹੈਗਾ, ਉਹਦੇ ਨਾਲ, ਪਹਿਲਾਂ ਵਾਲੇ ਮੀਂਹ ਨਾਲ ਨਹੀਂ ਕੁਛ ਹੋਇਆ ਸੀ, ਆਹ ਮੀਂਹ ਨਾਲ। ਆਹ ਦੇਖ ਬਈ, ਸਾਰਾ ਡਿੱਗ ਗਿਆ ਯਾਰ। ਆਹ ਦੇਖ, ਆਹ ਕੰਧ ਕੁੰਧ ਆਹ ਸਾਰੀ ਗਈ। ਆਹ ਦੇਖ, ਸਾਰੀ ਡਿੱਗ ਗਈ ਯਾਰ। ਆ ਜਿਹੜਾ ਰਾਤ ਨੂੰ 2 ਤਰੀਕ ਵਾਲੀ ਰਾਤ ਨੂੰ ਮੀਂਹ ਆਇਆ ਜਿਹੜਾ, ਇਹਦੇ ਨਾਲ ਡਿੱਗ ਗਿਆ ਬਾਈ। ਪਹਿਲਾਂ ਠੀਕ ਸੀਗਾ ਸਾਰਾ। ਆ ਮੀਂਹ ਦੇ ਕਾਰਨ ਬਈ ਆਹ ਡਿੱਗ ਗਿਆ ਬਰਾਂਡਾ ਸਾਰਾ ਯਾਰ। ਆਹ ਦੇਖ।